ਲੁਧਿਆਣੇ ਤੋਂ ਆਏ ਸੀਗੇ ਬੱਸ, ਇੱਥੋਂ ਫਿਰ ਸਾਰੇ ਕਰ ਲਏ ਆਟੋ। ਆਟੋਆਂ ਦੇ ਵਿੱਚ ਇਕੱਠੇ ਹੋ ਕੇ ਸਾਰੇ ਜਾਣੇ ਜਾਵਾਂਗੇ ਅਸੀਂ। ਫਰੈਂਡਸ ਨਾ, ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਤੁਹਾਨੂੰ ਸਾਰਾ ਦਿਖਾਊਂਗਾ ਜਿੱਥੇ ਗੋਪੀਆਂ ਰਾਤ ਨੂੰ ਆਉਂਦੀਆਂ ਹੁੰਦੀਆਂ ਨੇ, ਉੱਥੇ ਦਾ ਸਾਰਾ ਇਤਿਹਾਸ ਵੀ ਦੱਸੂੰਗਾ। ਚੱਲੀਏ। ਹਾਂ, ਕੈਸਾ ਲੱਗਿਆ?
ਵਧੀਆ।
ਰਾਜਤ, ਕਿੱਦਾਂ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ। ਬਾਕੀ ਆ ਕੇ ਪਤਾ ਲੱਗ ਰਿਹਾ ਹੈ।
ਵੋਟਿੰਗ ਕਰਕੇ ਦੱਸਾਂਗੇ।
ਕਿੰਨੇ ਜਾਣੇ ਸੀਗੇ ਆਟੋ 'ਚ? 15, 14, 15 ਜਾਣੇ।
ਜਿਹੜੀ ਇੱਥੇ ਕਿਸੇ ਵੀ ਪੰਛੀ ਦਾ ਆਲਣਾ ਨਹੀਂ ਹੈਗਾ।
ਕਿਸੇ ਵੀ ਪੰਛੀ ਦਾ
ਰਾਤ ਨੂੰ ਜਿਹੜੇ ਬਾਂਦਰ ਨੇ, ਉਹ ਵੀ ਆਪਣੇ ਆਪਣੇ ਬਾਹਰ ਨਿਕਲ ਜਾਂਦੇ ਨੇ, ਇੱਥੇ ਨਹੀਂ ਰਹਿੰਦੇ ਹੈਗੇ।
ਇਹ ਰਾਤ ਆਹ ਦੇਖੋ, ਇਦਾਂ ਦੇ ਨੇ ਬਿਲਕੁਲ ਪੇੜ ਪੌਦੇ। ਆਹ ਦੇਖੋ ਫਰੈਂਡਸ, ਸਾਰੇ ਹਨਾ Nidhivan ਨੂੰ ਚੱਲੇ ਨੇ। ਆਹ ਦੇਖ ਲਓ, ਉਧਰ ਸਾਡੀ ਬੱਸ ਖੜੀ ਆ ਤੇ ਇਧਰੋਂ ਇੱਥੋਂ ਫਿਰ ਸਾਰਿਆਂ ਨੇ ਆਟੋ ਕਰ ਲਏ, ਕਿਉਂਕਿ Nidhivan ਤਾਂ ਨੇੜੇ ਹੀ ਆ। ਜਿਹੜੇ ਦੂਰ ਵਾਲੇ ਮੰਦਰਾਂ 'ਚ ਜਾਣਾ ਵਾ, ਉਹ ਫਿਰ ਸਾਡੀ ਬੱਸ ਜਾਊਗੀ। ਸਹਿ, ਤੂੰ ਤਾਂ ਗਿਆ ਹੋਇਆ ਵਾ Nidhivan, ਜਿੱਥੇ ਗੋਪੀਆਂ ਹੁੰਦੀਆਂ ਨੇ, ਗਿਆ ਹੋਇਆ ਨਾ? ਆਹ ਦੇਖੋ, ਇੱਥੇ 100 ਰੁਪਿਆ ਇੱਕ ਸਵਾਰੀ ਦਾ ਆਉਣ ਜਾਣ ਦਾ ਲੈਂਦੇ ਆ। ਗਲਾ ਖਰਾਬ ਹੋਇਆ ਹੋਇਆ। Welcome back to my channel friends. ਹੁਣ ਨਾ ਅਸੀਂ Nidhivan ਨੂੰ ਚੱਲੇ ਆ ਤੇ ਆ ਸਾਰੇ ਪਿੱਛੇ ਆਟੋ ਵਗੈਰਾ ਸਾਡੇ ਰੈਡੀ ਹੋ ਗਏ। ਉੱਥੋਂ ਤਾਂ ਅਸੀਂ ਆਏ ਸੀਗੇ, ਉਹ ਦੇਖੋ, ਲੁਧਿਆਣੇ ਤੋਂ ਆਏ ਸੀਗੇ ਬੱਸ, ਇੱਥੋਂ ਫਿਰ ਸਾਰੇ ਕਰ ਲਏ ਆਟੋ। ਆਟੋਆਂ ਦੇ ਵਿੱਚ ਇਕੱਠੇ ਹੋ ਕੇ ਸਾਰੇ ਜਾਣੇ ਜਾਵਾਂਗੇ ਅਸੀਂ। ਫਰੈਂਡਸ ਨਾ, ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਤੁਹਾਨੂੰ ਸਾਰਾ ਦਿਖਾਊਂਗਾ ਜਿੱਥੇ ਗੋਪੀਆਂ ਰਾਤ ਨੂੰ ਆਉਂਦੀਆਂ ਹੁੰਦੀਆਂ ਨੇ, ਉੱਥੇ ਦਾ ਸਾਰਾ ਇਤਿਹਾਸ ਵੀ ਦੱਸੂੰਗਾ। ਚੱਲੀਏ ਸਹਿਜ, let's go.
ਅੱਜ ਅਸੀਂ ਤੁਹਾਨੂੰ ਲੈ ਕੇ ਜਾਓਗੇ ਵਿਧੀਵਨ।
Nidhivan ਕਹਾਂ ਪਰ ਹੈ?
Nidhivan. Vrindavan.
Vrindavan. ਵੀਡੀਓ ਨੂੰ
ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਮਤ ਭੁੱਲਣਾ ਹੀ ਲਾਈਕ।
ਹਾਂ, ਕੈਸਾ ਲੱਗਿਆ?
ਵਧੀਆ ਲੱਗਿਆ।
ਰਾਜਤ, ਕਿੱਦਾਂ ਲੱਗਿਆ?
ਬਹੁਤ ਵਧੀਆ, ਬਹੁਤ
ਬਹੁਤ ਵਧੀਆ।
ਬਾਕੀ ਆ ਕੇ ਪਤਾ ਲੱਗ ਰਿਹਾ ਹੈ।
ਵੋਟਿੰਗ ਕਰਕੇ ਦੱਸਾਂਗੇ।
ਕਿੰਨੇ ਜਾਣੇ ਸੀਗੇ ਆਟੋ 'ਚ? 15, 14, 15 ਜਾਣੇ।
ਜਿਹੜੀ ਸਵਾਰੀ ਉਤਰੀ ਹੈ, ਸਾਰੀ ਆਟੋ ਦੀ ਹੋਈ ਆ।
ਆ ਸਾਰੀਆਂ ਆਟੋ ਦੀਆਂ ਹੀ ਸਵਾਰੀਆਂ ਨੇ, ਇੰਨੀਆਂ ਸਵਾਰੀਆਂ।
Nidhivan से सीधा बिहार।
ਅਗਲਾ ਬਲੌਗ ਬੋਟਿੰਗ ਦਾ ਪਾਵਾਂਗੇ। ਇੱਥੇ ਬੋਟਿੰਗ ਵੀ ਕੀਤੀ ਸੀ ਅਸੀਂ। ਦੇਖੋ Nidhivan, Nidhivan ਲਲਿਤ ਕਾਂਡ। ਆ ਦੇਖੋ, ਇਹ ਆ ਗਿਆ ਹੁਣ ਗੇਟ ਆ ਗਿਆ, ਮੇਨ ਐਂਟਰੈਂਸ ਗੇਟ ਆ।
ਦੇਖੋ ਆਹ ਨਾ ਅਸੀਂ ਬਿਲਕੁਲ ਸਹੀ ਟਾਈਮ ਤੇ ਆਏ ਆ, ਇੰਨਾ ਜ਼ਿਆਦਾ ਰਸ਼ ਨਹੀਂ ਹੈਗਾ। ਦੇਖੋ ਆਹ ਸਾਰੀ ਸੰਗਤ ਖੜੀ ਆ ਸਾਡੀ। ਆਹ ਗੇਟ ਆ, ਮੇਨ ਗੇਟ ਆ ਇਹ Nidhivan ਦਾ। ਇਹ ਫਰੰਟ ਗੇਟ ਆ, ਬੈਕ ਸਾਈਡ ਫਰੰਟ ਗੇਟ ਆ ਇਹ।
ਗੋਪੀਆਂ ਤੇ ਕ੍ਰਿਸ਼ਨ ਜੀ ਰਾਸ ਕਰਦੇ ਨੇ।
ਗੋਪੀਆਂ
ਗੋਪੀਆਂ ਤੇ ਕ੍ਰਿਸ਼ਨ ਜੀ ਰਾਸ ਕਰਦੇ ਆ।
ਉੱਥੇ ਅੰਦਰ ਖੜ ਕੇ ਦੱਸੀ। ਹਾਂ Nidhivan ਆ ਗਏ ਅਸੀਂ। ਆਹ ਦੇਖੋ ਇੱਧਰਲੇ ਪਾਸੇ ਕੀ ਨੇ ਇਹ?
ਇੱਥੇ ਰਾਤ ਨੂੰ ਗੋਪੀਆਂ
ਰਾਤ ਨੂੰ ਡਾਂਸ ਕਰਦੇ ਆ, ਨੱਚਦੀਆਂ ਨੇ, ਕੀ ਕਹਿੰਦੇ ਹੁੰਦੇ ਆ, ਰਾਸ ਲੀਲਾ ਕਰਦੀਆਂ ਹੁੰਦੀਆਂ ਨੇ।
ਰਾਸ ਲੀਲਾ ਕਰਦੀਆਂ।
ਆਹ ਤੁਹਾਨੂੰ ਬੈਕ ਸਾਈਡ ਤੇ ਕਰਕੇ ਦਿਖਾਉਣਾ ਤੁਹਾਨੂੰ ਸਾਰਾ ਕਿਸ ਜਗ੍ਹਾ ਤੇ ਆ। ਇੱਕ ਚੀਜ਼ ਹੋਰ ਆ, ਇੱਥੇ ਕੋਈ ਵੀ ਹੈ ਨਾ ਕਿਸੇ ਵੀ ਪੰਛੀ ਦਾ ਆਲਣਾ ਨਹੀਂ ਹੈਗਾ। ਆਹ ਦੇਖੋ ਇੱਥੇ ਕੋਈ ਵੀ ਨਹੀਂ ਹੁੰਦਾ ਹੈ। ਮੈਨੂੰ ਇੱਥੇ ਕੀ ਹੁੰਦਾ ਵਾ
ਇੱਥੇ ਰਾਤ ਨੂੰ ਗੋਪੀਆਂ ਤੇ ਕ੍ਰਿਸ਼ਨ ਜੀ ਰਾਸ ਕਰਦੇ ਨੇ।
ਇਸ ਜਗ੍ਹਾ ਤੇ?
ਹਾਂ, ਐ
ਤੇ ਇੱਕ ਚੀਜ਼ ਹੋਰ ਹਨਾ, ਕਹਿੰਦੇ ਇੱਥੇ ਕਿਸੇ ਵੀ ਪੰਛੀ ਦਾ ਆਲਣਾ ਨਹੀਂ ਬਣਾਇਆ ਹੋਇਆ ਹਨਾ,
ਆਲਣਾ ਨਹੀਂ ਬਣਾਇਆ, ਇਹ ਬਿਨਾਂ ਪਾਣੀ ਤੋਂ ਦੇਖੋ ਹਰ ਟਾਈਮ ਹਰੇ ਰਹਿਣਗੇ।
ਬਿਨਾਂ ਪਾਣੀ ਤੋਂ।
ਔਰ ਤੁਸੀਂ ਇੱਕ ਗੱਲ ਧਿਆਨ 'ਚ ਰੱਖਿਓ, ਦੇਖਿਓ ਜਿਹੜੇ ਦਰਖਤ ਨੇ ਨਾ, ਇਹ ਇੱਕ ਜੋੜੇ ਦੇ ਰੂਪ 'ਚ ਮਿਲੇ ਹੋਏ ਨੇ, ਇਸ ਤਰ੍ਹਾਂ ਪਾਈ ਹੋਈ ਹੈ ਇਹਨਾਂ ਨੇ।
ਅੱਛਾ,
ਜੋੜੇ ਦੇ ਵਿੱਚ ਮਿਲਣਗੇ, ਰਾਧਾ ਔਰ ਕ੍ਰਿਸ਼ਨ ਆ ਇਹ ਦੋਨੋਂ। ਰਾਤ ਨੂੰ ਛੁਪ ਕੇ ਦੇਖਣ ਦੀ ਕੋਸ਼ਿਸ਼ ਕਰਦਾ ਵਾ ਤਾਂ ਉਹ ਅੰਨਾ ਜਾਂ ਪਾਗਲ ਹੋ ਜਾਂਦਾ ਵਾ, ਬਾਅਦ ਵਿੱਚ ਉਹਦੀ ਮ੍ਰਿਤੂ ਵੀ ਹੋ ਜਾਂਦੀ।
ਜਿਹੜਾ ਰਾਤ ਨੂੰ ਦੇਖਣ ਦੀ ਕੋਈ ਆਲਣੇ ਵਾਲੀ ਗੱਲ ਦੱਸ ਵੀ ਆਲਣਾ ਇੱਥੇ ਕਿਸੇ ਵੀ ਪੰਛੀ ਦਾ,
ਰਾਤ ਨੂੰ ਦੇਖਣ ਦੀ ਕੋਸ਼ਿਸ਼। ਇੱਥੇ ਕਿਸੇ ਵੀ ਪੰਛੀ ਦਾ ਆਲਣਾ ਨਹੀਂ ਹੈਗਾ। ਰਾਤ ਨੂੰ ਜਿਹੜੇ ਬਾਂਦਰ ਨੇ ਉਹ ਵੀ ਆਪਣੇ ਆਪਣੇ ਬਾਹਰ ਨਿਕਲ ਜਾਂਦੇ ਨੇ, ਇੱਥੇ ਨਹੀਂ ਰਹਿੰਦੇ ਹੈਗੇ।
ਇਹ ਰਾਤ ਨੂੰ ਇੱਥੇ ਨਹੀਂ ਹੁੰਦੇ ਜੇ ਕੋਈ ਪੰਛੀ ਇੱਥੇ ਆਉਂਦਾ ਵੀ ਆ। ਆਹ ਦੇਖੋ ਇਦਾਂ ਦੇ ਨੇ ਬਿਲਕੁਲ ਪੇੜ ਪੌਦੇ ਜਿੰਨੇ ਵੀ ਅੰਦਰ ਲੱਗੇ ਹੋਏ ਆ। ਆਹ ਦੇਖੋ ਕਿਸ ਤਰ੍ਹਾਂ ਦੇ ਆ। ਇਹ ਨਾ ਅਸੀਂ ਬਹੁਤ ਵਧੀਆ ਟਾਈਮ ਤੇ ਆ ਗਏ, ਨਹੀਂ ਤਾਂ ਨਾ ਕੀ ਹੁੰਦਾ ਹੁੰਦਾ ਵਾ, ਜਿੰਨੀ ਵੀ ਸੰਗਤ ਬਹੁਤ ਜ਼ਿਆਦਾ ਹੁੰਦੀ ਆ।
ਹੈਲੋ।
ਅਸੀਂ ਬਿਲਕੁਲ ਸਹੀ ਟਾਈਮ ਤੇ ਆਏ ਆ, ਸਾਨੂੰ ਇੰਨੀ ਸੰਗਤ ਨਹੀਂ ਮਿਲੀ ਹੈਗੀ। ਆਹ ਦੇਖੋ ਇੱਧਰੋਂ ਦੇਖੋ, ਨਾਲ ਦੀ ਨਾਲ ਕੰਮ ਵੀ ਚੱਲਦਾ ਪਿਆ ਵਾ। ਇੱਥੇ ਕਿ ਸਾਨੂੰ ਰਸ਼ ਮਿਲਿਆ ਵਾ। ਉੱਪਰ ਮੌਂਕੀ ਵੀ ਫਿਰਦੇ ਪਏ ਆ ਇੱਥੇ ਵਧੀਆ। ਅੱਗੇ ਨਹੀਂ ਹੁੰਦਾ ਸੀਗਾ ਨਾ ਜਦੋਂ ਹਨਾ ਪ੍ਰਸ਼ਾਦ ਖੋਹ ਕੇ ਲੈ ਜਾਂਦੇ ਸੀਗੇ, ਪ੍ਰਸ਼ਾਦ ਖੋਹ ਕੇ ਲੈ ਜਾਂਦੇ ਸੀਗੇ। ਹੁਣ ਨਹੀਂ, ਹੁਣ ਆਹ ਬਹੁਤ ਵਧੀਆ ਇਹਨਾਂ ਨੇ ਸਿਸਟਮ ਕਰਤਾ ਕਿ ਮੌਂਕੀ ਵਗੈਰਾ ਬਹੁਤ ਘੱਟ ਆਉਂਦੇ ਆ। ਇੱਥੇ ਵੀ ਲੱਗ ਰਿਹਾ ਉਹਦੇ ਉੱਪਰ।
ਫਰੈਂਡਸ ਨਾ, ਪਿਛਲੀ ਵੀਡੀਓ 'ਚ ਮੈਂ ਤੁਹਾਨੂੰ ਦਿਖਾਇਆ ਸੀਗਾ ਕਿ ਇੱਕ ਮੌਂਕੀ ਆਇਆ ਸੀਗਾ, ਉਹ ਖੋਹ ਕੇ ਲੈ ਗਿਆ ਸੀਗਾ, ਚਸ਼ਮਾ ਖੋਹ ਕੇ ਲੈ ਗਿਆ ਸੀਗਾ ਤੇ ਉਹਨੂੰ ਫਰੂਟੀ ਦੇ ਕੇ ਬੜਾ ਮੁਸ਼ਕਲ ਨਾਲ ਦਬਾਇਆ। ਜੇਕਰ ਉਹ ਵਾਲੀ ਵੀਡੀਓ ਨਹੀਂ ਦੇਖੀ ਦੀ ਤਾਂ ਡਿਸਕ੍ਰਿਪਸ਼ਨ ਵਿੱਚ ਵੀ ਲਿੰਕ ਆ, ਉੱਪਰ ਆਈ ਬਟਨ ਤੇ ਕਲਿੱਕ ਕਰਕੇ ਜਿੱਥੇ ਮੌਂਕੀ ਚਸ਼ਮਾ ਖੋਹ ਕੇ ਲੈ ਗਿਆ ਸੀਗਾ ਤੇ ਉਹਦੇ ਕੋਲੋਂ ਫਿਰ ਆਪਾਂ ਨੇ ਲਿਆ ਸੀਗਾ। ਉਹ ਦੇਖੋ, ਖੋਹਣ ਦੀ ਕੋਸ਼ਿਸ਼ ਕਰਦੇ ਆ। ਇੱਥੇ ਵੀ ਹਨਾ ਕਿਸੇ ਦੇ ਚਸ਼ਮਾ ਲੱਗਿਆ ਹੋਵੇ, ਕੈਪ ਲਈ ਹੋਵੇ, ਪ੍ਰਸਾਦ ਹੋਵੇ, ਪਰਸ ਹੋਵੇ, ਸਾਰੇ ਖੋਹ ਕੇ ਲੈ ਜਾਂਦੇ ਆ। ਓਕੇ, ਉਹਦੇ ਮੌਂਕੀ ਕੋਲਡ ਡਰਿੰਕ ਪੀਂਦਾ ਪਿਆ ਕਿਸੇ ਦਾ, ਉਹਦੇ ਪਾਣੀ ਦੀ ਬੋਤਲ ਖੋਲ ਕੇ ਬੋਤਲ, ਕਿੰਨਾ ਕੁਛ ਖਾਂਦੇ ਪੀਂਦੇ ਆ। ਲਓ ਜੀ, ਚਲੋ ਜੀ, ਇੱਧਰ ਪੱਖੇ ਪੁੱਖੇ ਹੈਗੇ ਆ। ਜਿਹੜੀਆਂ ਆਹ ਚੀਜ਼ਾਂ ਨੇ ਨਾ, ਇਹਦੇ ਬਾਰੇ ਮੈਨੂੰ ਵੀ ਨਹੀਂ ਪਤਾ ਹੈਗਾ। ਆਚਾਰਿਆ ਜਮਨਾ ਸੇਵਾ ਅਧਿਕਾਰੀ ਵੀ ਇਹ ਕਿੰਨਾਂ ਦੀਆਂ ਨੇ ਤੇ ਹੈ ਕੀ ਚੀਜ਼ ਹੈ, ਇਹਨਾਂ ਬਾਰੇ ਮੈਨੂੰ ਵੀ ਨਹੀਂ ਇੰਨਾ ਪਤਾ ਹੈਗਾ। ਇਹਦੀ ਕੋਈ ਨਾ ਮੈਂ ਸਰਚ ਮਾਰੂੰਗਾ, ਸਰਚ ਮਾਰ ਕੇ ਫਿਰ ਤੁਹਾਨੂੰ ਦੱਸੂੰਗਾ ਕਿ ਇਹ ਚੀਜ਼ ਹੈ ਕੀ ਆ। ਆਹ ਦੇਖੋ ਕਿੰਨੇ ਜ਼ਿਆਦਾ ਨੇ ਇੱਥੇ, ਇਹ ਨਹੀਂ ਪਤਾ ਕਿ ਕੀ ਚੀਜ਼ ਆ ਇੱਥੇ। ਸਭ ਪਿੱਛੇ ਉਹ ਕੋਲੇ ਨਾ ਜਾ, ਚਲੋ ਇੱਧਰਲੀ ਸਾਈਡ ਕੂਆ ਵਾ।
ਸਭ ਪਿੱਛੇ ਜਾ।
ਚਲੋ ਚਲੋ ਇੱਧਰ ਨੂੰ ਹੀ ਨਿਕਲ ਚਲੋ। ਆਹ ਦੇਖ ਲਓ, ਹਰੇ ਵੀ ਹੈ ਨਾ, ਹਰੇ ਪਏ ਨੇ, ਥੱਲਿਓਂ ਸੁੱਕੇ ਪਏ ਆ। ਕੂਆ ਬਸ ਹੈ ਉੱਥੇ ਨਾ ਉਹ ਕਰਦੇ ਹੁੰਦੇ ਸੀ।
ਸਹਿਜ।